ਓ ਮੇਰੇ ਲਾਲਾਂ ਵਾਲਿਆ ਪੀਰਾ ਕਿਹੜੇ ਵੇਲੇ ਆਵੇਂਗਾ? ਮੇਰੇ ਲਾਲਾਂ ਵਾਲਿਆ ਪੀਰਾ ਆਵੇਂਗਾ। ਓ ਮੇਰੇ ਲਾਲਾਂ ਵਾਲਿਆ ਪੀਰਾ ਕਿਹੜੇ ਵੇਲੇ ਆਵੇਂਗਾ? ਓ ਕਿਹੜੇ ਵੇਲੇ ਆਵੇਂਗਾ? ਕਦੋਂ ਤੂੰ ਦਰਸ਼ਨ ਦੇਵੇਂਗਾ?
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 ਟੁੱਟਾ ਬੋਹੜ ਦਰਗਾਹੇ ਵਾਲਿਆ ਕਿਹੜੇ ਵੇਲੇ ਆਵੇਂਗਾ? ਟੁੱਟਾ ਬੋਹੜ ਦਰਗਾਹੇ ਵਾਲਿਆ ਕਿਹੜੇ ਵੇਲੇ ਆਵੇਂਗਾ? ਓ ਪੀਰਾ ਸੁਣ ਲੈ ਹਾਲ ਫਕੀਰਾ,
ਪੀਰਾ ਸੁਣ ਲੈ ਹਾਲ ਫਕੀਰਾ,
ਪੀਰਾ ਸੁਣ ਲੈ ਹਾਲ ਫਕੀਰਾ,
ਪੀਰਾ ਸੁਣ ਲੈ ਹਾਲ ਫਕੀਰਾ।
ਹਾਰ ਫੁੱਲਾਂ।